ਹਾਏ, ਇੱਥੇ ਕਿੱਡੀ ਸੋਹਣੀ ਠੰਡੀ ਵਾਹ ਵਾ, ਸਕੂਨ ਜਿਹਾ ਮਿਲ ਗਿਆ ਵਾ। ਕਿਤੇ ਮਨਪ੍ਰੀਤ ਨੇ ਨਾ ਰਸੋਈ 'ਚ ਹੀ ਗੱਲਾਂ ਕਰੀ ਗਈ ਮੇਰੇ ਨਾਲ ਮੇਰੇ ਨਾਲ ਸ਼ਦਾਈਆਂ ਵਾਂਗ, ਕਿਤੇ ਇੰਨਾ ਨਹੀਂ ਆਖਿਆ ਵੀ ਉੱਥੇ ਬਈਏ ਪੱਖੇ ਥੱਲੇ ਜਾਂ ਕੁਛ ਭੈਣ ਜੀ ਪਾਣੀ ਪੀਣਾ ਆਂਟੀ ਜਾਂ ਚਾਹ ਪੀਣੀ ਜਾਂ ਕਿੱਦਾਂ। ਭੁੱਖੇ ਦੀ ਧੀ ਰੱਜੀ ਤੇ ਖੇਡ ਆਉਣ ਲੱਗੀ, ਉਹ ਗੱਲ ਵਾ। ਏਡੇ ਘਰ ਨੂੰ ਕੀ ਕਰਨਾ ਜਦੋਂ ਕਿਤੇ ਦਿਲ ਹੀ ਹੈ ਨਹੀਂ ਇਹਨਾਂ ਦੇ। ਆਹ ਵੇਖ ਅਕਲ ਦੇ ਅੰਨੇ ਮੁੰਡੇ ਵੀ ਉਦਾਂ ਦੇ ਇਹਨਾਂ ਦੇ। ਹੁਣ ਤੇਰੇ ਸਾਰੇ ਨਿੰਬੂਆਂ ਦੇ ਬੂਟੇ ਸਾੜ ਦਿੱਤੇ ਆ। ਤੁਸੀਂ ਅੱਗ ਲਾਉਣੀ ਸੀ, ਤੁਸੀਂ ਇੱਥੇ ਕੋਲ ਖਲੋਂਦੇ, ਬਾਲਟੀਆਂ ਪਾਣੀ ਦੀਆਂ ਭਰਦੇ, ਛਾਪੇ ਫੜ ਫੜ ਕੇ ਇੱਥੇ ਬੁਝਾ ਦਿੰਦੇ। ਪਰ ਘਰੋਂ ਖਾ ਕੇ ਕੌਣ ਮੱਤਾਂ ਦੇਵੇ ਇਹਨਾਂ ਨੂੰ। ਆਹ ਹੁਣ ਭੈਣ ਸ਼ਿੰਦੋ ਆਉਣ ਡਈ, ਇਹ ਪਤਾ ਨਹੀਂ ਕਿੱਥੇ ਚੱਲੀ ਆ। ਸਤਿ ਸ੍ਰੀ ਅਕਾਲ ਭੈਣ ਜੀ।
ਸਤਿ ਸ੍ਰੀ ਅਕਾਲ।
ਕਿੱਥੇ ਚੱਲੀ ਆ?
ਕਿਤੇ ਵੀ ਨਹੀਂ ਜਾਣਾ, ਕਿੱਥੇ ਆ?
ਹੂੰ।
ਮੈਂ ਤੇ ਗੋਪੀ ਵੱਲ ਗਈ ਸੀਗੀ, ਇਸ ਤਰ੍ਹਾਂ ਹੀ ਨਿਕਲੀ ਬਾਹਰ, ਅੰਦਰ ਸਵੇਰ ਦੇ ਵੜੇ ਆ।
ਬਹਿ ਜਾ। ਗੋਪੀ ਵੱਲੋਂ ਆਈ ਆ?
ਆਹੋ।
ਹਾਂ, ਤੇ ਮੈਂ ਮਨਪ੍ਰੀਤ ਦੇ ਘਰੋਂ ਆਈ ਆ।
ਮੈਂ ਤੈਨੂੰ ਵੇਖਿਆ ਹੀ ਨਹੀਂ।
ਤੇ ਮੈਂ ਤੈਨੂੰ ਨਹੀਂ ਵੇਖਿਆ।
ਆ ਦੱਸ।
ਲੈ ਆਪਾਂ ਉਧਰ ਇੱਕ ਦੂਜੀ ਵੱਲ ਵੜ ਗਈਆਂ, ਤੇ ਜੇ ਕਿਤੇ ਉਹ ਗੱਲ ਕੁੰਦੀਆਂ ਸੁਣਦੀਆਂ ਤਾਂ ਅਸੀਂ ਸਾਰੀਆਂ ਨੇ ਇੱਕੇ ਥਾਂ ਬਹਿ ਕੇ ਗੱਲਾਂ ਕਰ ਲੈਣੀਆਂ ਸੀ ਸਗੋਂ, ਤੇ ਨਾਲੇ ਚੱਲ ਘੜੀ ਟਾਈਮ ਪਾਸ ਹੋ ਜਾਣਾ ਸੀਗਾ।
ਹੂੰ। ਕਰ ਲੈਣੀਆਂ ਹਾਂ, ਟਾਈਮ ਪਾਸ ਹੋ ਜਾਣਾ ਹੂੰ।
ਹੁਣ ਮੈਂ ਆਖਣ ਡਈ ਮੈਂ ਜਾਊਂਗੀ ਗੋਪੀ ਵੱਲ, ਤੇ ਤੂੰ ਆਂਦੀ ਨੀ ਮੈਂ ਜਾਊਂਗੀ ਉੱਧਰ, ਸਗੋਂ ਇਕੱਠੀਆਂ ਹੀ ਬਹਿ ਜਾਂਦੀਆਂ ਤੇ ਚੰਗਾ ਸੀ।
<laughs> ਕੁਛ ਵੀ ਨਹੀਂ, ਉਹ ਵੀ ਡਈ ਸੀ ਸਬਜ਼ੀ ਤਾਂ ਬਤਾਊਂ ਡਈ ਸੀ ਭਰਨ।
ਕੀ ਕਰਨ ਡਈ ਸੀ ਉਹ? ਤੇ ਇਹ ਭੈਣਾ ਅਰਬੀ ਧਰਨ ਡਈ, ਕੱਚ ਵਲਚੀ ਉਦਾਂ ਹੀ ਗੰਢੇ ਦੇ ਵਿੱਚ ਉਦਾਂ ਹੀ ਚਮਚਾ ਫੇਰੀ ਜਾਵੇ।
ਅੱਛਾ, ਅਕਲ ਨਹੀਂ ਹੈਗੀ ਉਹਨੂੰ, ਛੱਡ ਪਰੇ।
ਉਦਾਂ ਭੈਣ ਜੀ, ਉਦਾਂ ਅੱਜ ਕੱਲ੍ਹ ਦੀਆਂ ਨਹੁੰਆਂ ਦਾ ਕੱਖ ਨਹੀਂ ਉਹ ਹਾਲ।
ਹਾਂ। ਹੂੰ ਹੂੰ।
ਮੈਂ ਆਪਣੇ ਮਨ 'ਚ ਹੀ ਸੋਚੀ ਜਾਣ ਡਈ ਆ ਕਿੱਦਾਂ ਮੈਂ ਗਈ ਹਾਂ ਮੈਂ ਦਾਵੇ ਨਾਲ ਵੀ ਚੱਲ ਅੱਛਾ ਵੇਖਦੀ ਕੀ ਕਰਦੀ ਆ।
ਅੱਛਾ। ਹਾਂ।
ਭੈਣਾ ਕਿਤੇ ਇੱਕ ਵਾਰ ਨਹੀਂ ਆਖਿਆ ਪਾਣੀ ਪੀਣਾ ਕਿ ਨਹੀਂ, ਜਾਂ ਮੈਂ ਚਾਚੀ ਆਂਟੀ ਚਾਹ ਬਣਾਵਾਂ।
ਤੇ ਅਗਲੇ ਦੇ ਘਰ ਕਿਸ ਤਰ੍ਹਾਂ ਜਾ ਕੇ ਬਹਿ ਜਾਂਦੀ ਹੈ?
ਉੱਥੇ ਤੇ ਰੋਟੀਆਂ ਮੰਗਦੀਆਂ ਵਾ, ਸਾਡੇ ਘਰ ਜਾਂਦੀਆਂ ਹੋਣ ਨਾ ਮੇਰੇ ਨਹੁੰਆਂ ਖਾਣ ਡਈਆਂ ਹੋਣ, ਤੇ ਉਹਨਾਂ ਨੇ ਇਹ ਨਹੀਂ ਆਖਣਾ ਵੀ ਦੀਦੀ ਲਿਆਵਾਂ ਜਾਂ ਕਿੱਦਾਂ, ਉਹਨਾਂ ਨੇ ਨਾਲ ਹੀ ਪਾ ਕੇ ਲਿਆ ਦੇਣੀ ਆ।
ਆਹੋ। ਹੂੰ।
ਤੇ ਬੜੀਆਂ ਸੋਹਣੀਆਂ ਤਿੰਨ ਚਾਰ ਖਾ ਕੇ ਆ ਜਾਂਦੀ ਹੱਥ ਫੇਰ ਕੇ ਢਿੱਡ ਤੇ।
ਤੇ ਇਹ ਤੇ ਅਕਲ ਹੁੰਦੀ ਆ।
ਤੇ ਪਰ ਇਹਨਾਂ ਦੀ ਅਕਲ ਕੀ ਹੋਈ, ਕੱਲ ਨੂੰ ਮੇਰੀਆਂ ਨਹੁੰਆਂ ਇਹਦੇ ਘਰ ਆਉਣਗੀਆਂ ਤੇ ਇਹਨਾਂ ਨੇ ਤਾਂ ਪਾਣੀ ਦਾ ਘੁੱਟ ਨਹੀਂ ਪੁੱਛਣਾ, ਤੇ ਅਗਲੀਆਂ ਨੇ ਮੇਰੀ ਬੇਇੱਜ਼ਤੀ ਕਰਨੀ ਵੀ ਮਾਤਾ ਤੂੰ ਆਨੀ ਪਾ ਪਾ ਫੜਾ ਇਹਨਾਂ ਨੂੰ ਰੋਟੀਆਂ, ਤੇ ਸਾਨੂੰ ਤਾਂ ਕਿਤੇ ਉਹਨਾਂ ਨੇ ਪੁੱਛਿਆ ਨਹੀਂਗਾ।
ਹਾਂ।
ਮਨਪ੍ਰੀਤ,
ਭਾਰਤ ਵੱਲ ਨੂੰ, ਪੰਜਾਬ ਵੱਲ ਨੂੰ ਦਾਗੀਆਂ ਗਈਆਂ ਸਨ, ਜਿਨ੍ਹਾਂ ਦੇ ਵਿੱਚ ਦਿਖਾਇਆ ਸੀ ਕਿ ਕਿੱਡਾ
ਇਹ ਕੀ ਕਰਨ ਦੇ?
ਖਬਰਾਂ ਹੀ ਸੁਣਦੀ ਸੀਗੀ ਮੈਂ, ਸਬਜ਼ੀ ਧਰ ਕੇ ਆਟਾ ਗੁੰਨ ਕੇ ਤੇ ਮੈਂ ਹੁਣ ਫੁਲਕੇ ਰਹਿ ਗਏ ਆ, ਤੇ ਪਹਿਲਾਂ ਮੇਰਾ ਜੀ ਕੀਤਾ ਵੀ ਬਾਹਰ ਬੂਰ ਘੁੰਮ ਆਵਾਂ, ਫਿਰ ਮੈਂ ਕਿਹਾ ਚੱਲ ਘੜੀ ਖਬਰਾਂ ਵੇਖ ਲਾਂ, ਅੱਜ ਕੱਲ੍ਹ ਖਬਰਾਂ ਤੇ ਜ਼ਿਆਦਾ ਧਿਆਨ ਵਾ।
ਅੱਛਾ। ਹਾਂ, ਇਹ ਤੇ ਹੈ ਹੀ ਆ।
ਆਹੋ। ਹੂੰ।
ਹਮ, ਕਾਹਦੀ ਬਣਾ ਲਈ ਸਬਜ਼ੀ?
ਹੋਰ ਕਰ ਆਏ? ਅਰਬੀ ਬਣਾਈ ਆ।
ਅੱਛਾ।
ਹਾਂ, ਮਾਸਾ ਕੁ ਜਿੰਨੀ ਹੋ ਗਈ ਆ, ਤੇ ਉਹ ਆਂਟੀ ਆਈ ਸੀ ਦਵਿੰਦਰ, ਵਿੱਚ ਉਹ ਮੰਗ ਪਾ ਗਈ।
ਅੱਛਾ, ਆਂਟੀ।
ਆਹੋ। ਮੈਂ ਹੁਣ ਘੱਲੂੰਗੀ ਉਦੋਂ ਕੁ ਜਦੋਂ ਕੁ ਨੂੰ ਰੋਟੀ ਖਾਣ ਦਾ ਟਾਈਮ ਹੋਣਾ, ਹੋਰ ਪਹਿਲਾਂ ਹੀ ਸਵਾ ਲੂਣ ਵਹਿੰਦੀਆਂ ਵਹਿੰਦੀਆਂ ਤੇ ਬਾਅਦ ਵਿੱਚ ਫੇਰ ਆ ਜਾਣਾ।
ਠੀਕ ਹੈ। ਆਹੋ, ਇਹ ਤੇ ਹੈ ਹੀ ਆ।
ਆਹੋ, ਫਿਰ ਤੁਹਾਨੂੰ ਪਤਾ ਮੇਰੀ ਫਿਰ ਬਣਦੀ ਵੀ ਬੜੀ ਸਵਾਦ ਵਾ ਨਾ ਸਬਜ਼ੀ ਸੁਬਜੀ, ਤੇ ਉਹਦੇ ਕਰਕੇ ਫਿਰ ਖਤਰਾ ਵੀ ਪਿਆ ਰਹਿੰਦਾ।
ਹਾਂ ਹੂੰ।
ਇਹਦੇ ਨਾਲੋਂ ਚੰਗਾ ਤੇ ਬੰਦਾ ਪੰਗਲ ਪਾਣੀ ਬਣਾ ਲੇ, ਨਾ ਕੋਈ ਮੰਗੇ ਤੇ ਨਾ ਕੁਛ।
ਹਾਂ ਹਾਂ, ਪਰ ਉਹਨਾਂ ਨੂੰ ਤਾਂ ਪਸੰਦ ਹੀ ਨਹੀਂ ਆਉਂਦੀ ਹੁੰਦੀ ਕਿਸੇ ਦੀ।
ਉਹ ਤਾਂ ਕਿੰਨੀਆਂ ਗੱਲਾਂ ਕਰ ਜਾਂਦੇ ਹੁੰਦੇ ਆ।
ਖਾ ਵੀ ਲੈਂਦੀ ਆ ਤੇ ਗੱਲਾਂ ਵੀ ਕਰ ਜਾਂਦੇ ਆ ਕਿ ਉੱਥੇ ਕਿਹੜਾ ਮੂੰਹ ਫੜਨਾ।
ਹਾਂ, ਤੇ ਕਹਿ ਦਿੰਦੇ ਹੁੰਦੇ ਏਦਾਂ ਬਣਾਓ, ਏਦਾਂ ਬਣਾਓ।
ਆਹੋ, ਮੈਨੂੰ ਵੀ ਕਹਿੰਦੀ ਆ ਇਹ ਫਰਾਈ ਕਰਕੇ ਬਣਾ, ਮੈਂ ਮੇਰੇ ਕੋਲ ਨਹੀਂ ਇੰਨੇ ਕੰਮ ਹੁੰਦੇ।
ਤੈਨੂੰ ਨੀ ਕਿਹਾ? ਅੱਛਾ।
ਉਹਦਾ ਹੁਣ ਮੈਂ ਘੱਲਣੀ ਆ, ਕੌਲੀ ਭਰ ਕੇ ਘੱਲਣੀ ਆ, ਫਿਰ ਪਤਾ ਲੱਗੂ ਕਿੱਡੀ ਸਵਾਦ ਬਣੀ ਆ।
ਆਹੋ, ਕੌਣ ਬਣਾਉਂਦਾ ਰਿਹਾ ਫਰਾਈ ਕਰਕੇ? ਆਹੋ। ਆਹੋ, ਹੁਣ ਫਰਾਈ ਕਰਕੇ ਬਣਾਓ ਤੇ ਬੀਪੀ ਤੋਂ ਓਦਾਂ ਹੀ, ਆਹੋ, ਬੀਪੀ ਤੋਂ ਓਦਾਂ ਹੀ ਵੱਧ ਜਾਂਦਾ ਬੰਦੇ ਦਾ।
ਸਬਜ਼ੀ ਇੱਕ ਤਰੀਕੇ ਨਾਲ ਥੋੜਾ ਬਣਦੀ। ਹੋਰ
ਇਹ ਨੀ ਗੱਲ ਸਮਝਦੀਆਂ ਹੈਗੀਆਂ।
ਹੁਣ ਵੇਖ ਆ, ਹੁਣ ਅਸੀਂ ਬਣਾਈ ਦੇ ਆਲੂ ਹਨਾ, ਉਹਨਾਂ ਦਾ ਸਵਾਦ ਹੋਰ ਹੁੰਦਾ ਵਾ ਹਨਾ।
ਹਾਂ।
ਮੈਂ ਗਈ ਉੱਥੇ ਆਪਣੇ ਪਿੰਡ ਤੇ ਉੱਥੇ ਬਣਾਏ ਉਹਨਾਂ ਨੇ ਕੁੰਡੇ ਨਾਲ ਕੁੱਟ ਕੇ।
ਅੱਛਾ।
ਕਹਿੰਦੇ ਅਸੀਂ ਡੈਡੀ ਤੇਰਾ ਜਿਹੜਾ ਉਹ ਬਈਆਂ ਦੀ ਬੜੀ ਸਬਜ਼ੀ ਖਾਂਦਾ ਵਾ। ਤੇ ਮੈਂ ਕਿਹਾ ਵੀ ਐਡੀ ਕੀ ਗੱਲ ਵਾ ਬਈਆਂ ਸਬਜ਼ੀ, ਕਹਿੰਦੇ ਉਹਨਾਂ ਦੀ ਕਰਾਰੀ ਬੜੀ ਹੁੰਦੀ ਆ।
ਹੂੰ ਹੂੰ।
ਤੇ ਮੈਂ ਕਿਹਾ ਡੈਡੀ ਕਹਿੰਦੇ ਪਹਿਲਾਂ ਤੇ ਆਪਣੀਆਂ ਵੀ ਕਰਾਰੀਆਂ ਹੁੰਦੀਆਂ ਜਦੋਂ ਕੁੰਡੇ 'ਚ ਕੁੱਟੀ ਦੀਆਂ ਸੀਗੀਆਂ ਆ, ਤੇ ਜੋ ਜੋ ਗਾਂਹ ਗਾਂਹ ਸਿਸਟਮ ਆਈ ਗਏ ਤੇ ਉਦੋਂ ਹਨਾ ਮਾਵਾਂ ਦੀ ਦਾਲ ਕਿੱਡੀ ਸਵਾਦ ਬਣਦੀ ਹੁੰਦੀ ਸੀ ਪਹਿਲਾਂ ਕਹਿੰਦੇ।
ਹਾਂ ਹਾਂ। ਹਾਂ।
ਤੇ ਹੁਣ ਆ ਕੁੱਕਰ 'ਚ ਸੀਟੀਆਂ ਮਰਵਾਈ ਦੀਆਂ ਝੱਟ ਹੀ ਹੋ ਜਾਂਦੀ ਆ। ਚਣੇ ਕਿੱਡੇ ਔਖੇ ਬਣਦੇ ਸੀ।
ਆਹੋ, ਤੇ ਅੱਗੇ ਰਿੱਝਦੀ ਰਹਿੰਦੀ ਹੁੰਦੀ ਸੀਗੀ।
ਹਾਂ, ਰਿੱਝਦੀ ਰਹਿੰਦੀ ਹੁੰਦੀ ਸੀਗੀ।
ਹਾਂ।
ਲੰਗਰ ਦੀ ਤਾਂ ਹੀ ਸਵਾਦ ਲੱਗਦੀ ਆ ਜਿਹੜੀ ਇੰਨਾ ਚਿਰ ਰਿੱਝਣੀ।
ਆਹੋ।
ਤੇ ਫਿਰ ਉਹ ਕੁੰਡੇ 'ਚ ਕੁੱਟਣ ਡੀਆਂ ਤੇ ਉਹਨਾਂ ਦੀ ਸਬਜ਼ੀ ਦਾ ਸਵਾਦ ਹੋਰ ਬਣਿਆ।
ਹੂੰ।
ਹੁਣ ਜੇ ਆਲੂ ਉਬਾਲ ਕੇ ਧਰ ਲਓ ਤੇ ਸਵਾਦ ਹੋਰ ਬਣ ਜਾਂਦਾ, ਤੇ ਜੇ ਕਰਦਨਾ ਕੱਟ ਕੇ ਬ- ਕਰ ਲਓ ਤੇ ਸਵਾਦ ਹੋਰ ਹੋ ਜਾਂਦਾ।
ਅੱਛਾ। ਹੂੰ। ਹਾਂ।
ਆਹੋ, ਇਹ ਤੇ ਆਪਣੀ ਮਰਜ਼ੀ ਆ ਹਨਾ। ਹੁਣ ਆਲੂਆਂ ਨੂੰ ਕਿੰਨੇ ਤਰੀਕੇ ਨਾਲ ਬਣਾ ਲਈਦਾ।
ਮਰਜ਼ੀ ਆ।
ਉਦਣ ਮੈਂ ਬਣਾਉਣ ਦੀ ਉਹ ਨਿਆਣੇ ਨਹੀਂ ਕਹਿ ਦਿੰਦੇ ਆਲੂ ਭੁਜੀਆ ਬਣਾ ਦਿਓ, ਜਿਹੜੇ ਹਨਾ ਆਹ ਗੰਢੇ ਗੁੰਡੇ ਤੋਂ ਬਿਨਾਂ ਕੱਲੇ ਜੀਰੇ ਦਾ ਤੜਕਾ ਲਾ ਕੇ ਬਣਾ ਦਈਦੇ ਆ ਸੁੱਕੇ ਟਿਫਨ 'ਚ ਪਾਉਣ ਲਈ।
ਹੂੰ ਹੂੰ।
ਉਦਣ ਆਂਟੀ ਆਈ ਸ਼ਿੰਦੋ, ਉਹ ਡਾ ਵੀ ਲੈ ਆ ਕਿਹੜੇ ਨਿਆਣੇ ਖਾਂਦੇ ਆ ਇਹ ਨਾ, ਇਹ ਤੇ ਮਾਸਾ ਕੁ ਜਿੰਨੇ ਤੂੰ ਇੱਕ ਆਲੂ ਕੱਟ ਕੇ ਬਣਾਉਣੀ।
ਹੂੰ ਹੂੰ।
ਮੈਂ ਹੁਣ ਜਦੋਂ ਨਿਆਣਿਆਂ ਦੇ ਟਿਫਨ 'ਚ ਪਾਉਣਾ ਇੱਕ ਆਲੂ ਕੱਟ ਕੇ ਵੀ ਬਣਾ ਦੂੰਗੀ ਉੱਥੇ ਹਨਾ। ਵੀ ਹੁਣ ਜ਼ਰੂਰੀ ਤੇ ਨਹੀਂ ਜਦੋਂ ਸਬਜ਼ੀ ਧਰਨੀ ਉਦੋਂ ਬ- ਵੀ ਪਤੀਲਾ ਭਰ ਕੇ ਹੀ ਧਰੋ।
ਆਹੋ। ਆਹੋ, ਨਹੀਂ ਮੈਂ ਵੀ ਮੇਰੇ ਵੱਲ ਹੀ ਸ਼ਿੰਦੋ ਆਂਟੀ ਆਈ ਸੀ।
ਇਦਾਂ ਦੇ ਕੰਮ। ਹੂੰ।
ਆਹੋ, ਤੇ ਉਹ ਮੈਂ ਸਬਜ਼ੀ।
ਭੈਣਾਂ ਵਿਹਲੀਆਂ ਹੀ ਹੋਏ।
ਆਹੋ, ਕਹਿ ਦਿੰਦੀਆਂ ਸਾਡਾ ਦਿਲ ਨਹੀਂ ਕਰਦਾ, ਅਸੀਂ ਸੋਚੀਦਾ ਬਾਹਰ ਨਿਕਲੀਏ, ਬਾਹਰ ਨਿਕਲੀਏ, ਅੰਦਰਾਂ ਚ ਨਹੀਂ ਵੜਨ ਨੂੰ ਸਾਡਾ ਦਿਲ ਕਰਦਾ।
ਓਏ ਮਾਈਆਂ ਵਿਹਲੀਆਂ। ਆਹੋ। ਆਹੋ।
ਇਹ ਸਾਰਾ ਦਿਮਾਗ ਹੁੰਦਾ ਹੈ ਆਪੋ ਆਪਣਾ।
ਪਰ ਨਹੀਂ ਬਾਬਾ, ਇਦਾਂ ਦੀਆਂ ਨੌਵਾਂ ਵੀ ਨਹੀਂ ਚਾਹੀਦੀਆਂ। ਏਡੇ ਘਰਾਂ ਨੂੰ ਵੀ ਕੀ ਕਰਨਾ ਭੈਣ ਜੀ, ਜਦੋਂ ਨੌਵਾਂ ਨੂੰ ਗਾੜੀ ਅਕਲ ਨਾ ਹੋਊ ਘਰਾਂ ਦੇ ਵਿੱਚ।
ਆਹੇ ਦੱਸ,
ਤੂੰ ਸੁਣਾ ਆਪਣੀਆਂ ਦੀ, ਤੇਰੀਆਂ ਕਿੱਦਾਂ ਵਾ?
ਮੇਰੀਆਂ ਤੇ ਬੜੀਆਂ ਚੰਗੀਆਂ ਵਾ।
ਅੱਛਾ।
ਹਾਂ, ਉਹ ਨੀ ਮੇਰੀਆਂ ਨੂੰਹਾਂ ਤੇ ਨਾ ਕਦੀ ਉਹਨਾਂ ਮੈਨੂੰ ਕੰਮ ਕਰਨ ਦਿੱਤਾ ਤੇ ਨਾ ਉਹਨਾਂ ਭਾਂਡਾ ਚੁੱਕ ਕੇ ਮੈਨੂੰ ਉੱਥੇ ਕਰਨ ਦਿੱਤਾ।
ਹੂੰ। ਲੈ ਅਸੀਂ ਤੇ ਫਿਰ ਦੋਵਾਂ ਭੈਣਾਂ ਨੇ ਮੋਤੀ ਪੁੰਨ ਕੀਤੇ ਈ ਓ।
ਆਹੋ, ਤੇ ਮੁੰਡੇ ਵੀ ਮੇਰੇ ਬੜੇ ਚੰਗੇ, ਪੁੱਛ ਕੇ ਤੁਰਦੇ ਹੀ ਮੈਨੂੰ।
ਏਦਾਂ ਹੀ ਆ, ਮੇਰੇ ਵੀ ਏਦਾਂ ਹੀ ਆ ਭੈਣਾਂ, ਜਦੋਂ ਜਾਂਦੇ ਉਦੋਂ ਦੱਸ ਕੇ ਜਾਂਦੇ ਵੀ ਉੱਥੇ ਚੱਲੇ ਆ।
ਆਹ
ਇਹਨਾਂ ਵੀ ਦੱਸ ਜਾਂਦੇ ਵੀ ਕਿੰਨੇ ਚਿਰਾਂ ਵਿੱਚ ਅਸੀਂ ਵਾਪਸ ਆ ਜਾਂਗੇ ਘਰ।
ਹਾਂ,
ਤੇ ਨੌਵਾਂ ਵੀ ਕਹੇ ਕਾਰ ਵਾ।
ਆਵੇ ਨਹੀਂ ਨਹੀਂ, ਮੇਰੀਆਂ ਬੜੀਆਂ ਆਗਿਆ।
ਪਰ ਮੈਂ ਤਾਂ ਨਹੀਂ ਭੈਣਾਂ ਆਪਣੀਆਂ ਨੌਵਾਂ ਇਹਨਾਂ ਦੇ ਫਿਰ ਘਰਾਂ ਚ ਘਲਾਉਣੀਆਂ ਜੇ ਏਦਾਂ ਦੀਆਂ ਨਾ।
ਕੀ ਕਰਨ ਨੂੰ ਘੱਲਣੀਆਂ ਵਾ? ਨਹੀਂ, ਕੀ ਕਰਨ ਨੂੰ?
ਅਸੀਂ ਆਪਣੇ ਘਰ ਦਾ ਜਲੂਸ
ਆਹੋ, ਐਵੇਂ ਆਂਦਾ ਖਰਬੂਜੇ ਨੂੰ ਵੇਖ ਕੇ ਖਰਬੂਜਾ ਰੰਗ ਫੜਦਾ ਵਾ।
ਉਹ ਸਾਡਾ ਜਿਹੜਾ ਮਾੜਾ ਮੋਟਾ ਕਦਰ ਹੈਗਾ ਸਾਡਾ ਉਹ ਵੀ ਘਟ ਜਾਣਾ ਜਦੋਂ ਇੱਧਰ ਚੱਲ ਗਈਆਂ।
ਘਟ ਜਾਣਾ ਵਾ। ਸਾਡੀਆਂ ਘਰੇ ਹੀ ਚੰਗੀਆਂ ਵਾ, ਬਹੁਤ ਚੰਗੀਆਂ ਨੂੰਹਾਂ ਮੇਰੀਆਂ ਕਿਤੇ।
ਹਾਏ, ਇਹਨਾਂ ਨੇ ਭੈਣਾਂ ਆਪਣੇ ਨਿਆਣਿਆਂ ਨੂੰ ਕੀ ਮੱਤ ਦੇਣੀ ਆ ਮੁੜ ਕੇ ਗਾਂਹ।
ਮੱਤ ਇਹੋ ਜਿਹੀਆਂ ਨੇ ਦੇਣੀ ਆ, ਜਦੋਂ ਆਪ ਨੂੰ ਹੈ ਨੀ ਅਕਲ ਤੇ ਦੇਣੀ ਕਿਹਨੂੰ?
ਉਹ ਤੇ ਮੈਂ ਆਖਣ ਡਈ ਆ ਵੀ ਜਦੋਂ ਆਪ ਨੂੰ ਨਹੀਂ ਤੇ ਇਹਨਾਂ ਨੇ ਮੱਤ ਕਿਸੇ ਨੂੰ ਕੀ ਦੇਣੀ ਆ।
ਹਾਂ,
ਚਲੋ ਅਸੀਂ ਚਾਹ ਦੇ ਭੁੱਖੇ ਨਹੀਂ ਹੁੰਦੇ ਕਿਸੇ ਦੇ ਘਰੋਂ, ਸਾਰਾ ਕੋਈ ਖਾ ਪੀ ਕੇ ਜਾਂਦਾ ਵਾ।
ਕੋਈ ਨੀ ਗਾ ਭੁੱਖਾ ਹੁੰਦਾ, ਆਪਣੇ ਘਰੋਂ ਖਾ ਪੀ ਕੇ ਆਈਦਾ।
ਪਰ ਹੁਣ ਅੱਜ ਕੱਲ੍ਹ ਲੋਕੀ ਪ੍ਰਾਹੁਣਿਆਂ ਵਾਂਗੂ ਜਾਂਦੇ ਆ, ਕੋਈ ਰੋਜ਼ ਤੇ ਕਿਸੇ ਦੇ ਘਰ ਤੁਰਿਆ ਹੀ ਨਹੀਂਗਾ।
ਨਹੀਂ ਨਹੀਂ, ਕੋਈ ਜਾਂਦਾ ਹੀ ਨੀ ਗਾ ਤੇ।
ਅੱਗੇ ਹੁੰਦਾ ਸੀ ਬੁੜੀਆਂ ਵਿਹਲੀਆਂ ਹੋ ਕੇ ਚਲ ਜਾਂਦੀਆਂ ਸੀ, ਹੁਣ ਤਾਂ ਸਾਰੀ ਦੁਨੀਆ ਘਰੇ ਅੰਦਰੋਂ ਅੰਦਰ ਹੀ ਆਪਣੇ ਪੱਖਿਆਂ ਏਸੀਆਂ ਥੱਲੇ ਹੁੰਦੀਆਂ ਬੈਠੀਆਂ,
ਹੂੰ, ਹੋਰ ਕੀ ਆ, ਦਾ ਆਪਣਾ ਕੰਮ ਧੰਦਾ ਕਰਕੇ ਦਸ ਵਜੇ ਤੇ ਲੋਕੀ ਅੰਦਰ ਵੜ ਜਾਂਦੇ।
ਵੜ ਜਾਂਦੀਆਂ। ਤੇ ਮੈਂ
ਤੇ ਉਹ ਸਾਡਾ ਸੁਭਾਅ ਵੀ ਚੱਲ ਬਾਹਰ ਨਿਕਲੀਆਂ ਵੀ ਸਵੇਰ ਦੇ ਅੰਦਰ ਵੜੇ ਆ,
ਅੰਦਰ ਵੜੇ ਆ, ਨੌਵਾਂ ਧੀਆਂ ਤੇ ਜੇ ਵੀ ਨਿਕਲਦੇ, ਚੱਲ ਅਸੀਂ ਫੇਰ ਵੀ ਨਿਕਲ ਤੁਰਦੀਆਂ ਵਾ।
ਨਿਕਲ ਤੁਰਦੀਆਂ।
ਤੇ ਚੱਲ ਭੈਣਾ ਫਿਰ ਮੈਂ ਨਹੀਂ ਹੁਣ ਗੁਰਪ੍ਰੀਤ ਦੇ ਵੱਲ ਜਾਣਾ, ਜੇ ਤੂੰ ਆਈ ਤੇ ਚੰਗਾ ਹੋਇਆ। ਉਹਨੇ ਤੈਨੂੰ ਪੁੱਛਿਆ ਚਾਹ ਪਾਣੀ?
ਚਾਹ ਪਾਣੀ ਨਹੀਂ, ਉਹਨੇ ਤੇ ਆਖਿਆ ਬਹਿ ਜਾ, ਇੰਨੀ ਗੱਲ ਹੀ ਆਖੀ ਬਹਿ ਜਾ, ਨਾ ਬਤਾਊਂ ਭਰਦੀ ਰਹੀ।
ਚਾਹ ਤੈਨੂੰ ਵੀ ਨਹੀਂ ਪੁੱਛੀ?
ਆਹੋ, ਇੰਨੀ ਅਕਲ ਵਾ ਇਹਨਾਂ ਨੂੰ।
ਦੱਸ ਹਾਏ, ਜਦੋਂ ਉਹਨਾਂ ਦੇ ਆਪਣੇ ਆਉਂਦੇ ਹੋਣੇ ਉਦੋਂ ਇਹ ਕਿੱਦਾਂ ਕਰਦੀਆਂ ਹੋਣੀਆਂ, ਗਾੜੀ ਹੋ ਹੋ ਕੇ ਚੀਜ਼ਾਂ ਫੜਾਉਂਦੀਆਂ ਹੋਣਗੀਆਂ।
ਆਪਣੇ ਤੇ ਬਥੇਰੇ ਚੰਗੇ ਲੱਗਦੇ, ਭੱਜੀਆਂ ਫਿਰਦੀਆਂ ਵਾ ਗਾੜੀ ਅੱਗੜ ਪਿਛੜ, ਸਿਫਤਾਂ ਕਰੀ ਜਾਂਦੀਆਂ ਪੇਕਿਆਂ ਦੀਆਂ।
ਹੂੰ, ਪਰ ਆਪਣਿਆਂ ਦੀ ਤੇ ਹਰ ਕੋਈ ਸਿਫਤ ਕਰਦਾ ਵਾ, ਤਾਂ ਸਵਾਦ ਹੁਣ ਜੇ ਇਹਨਾਂ ਦੀ ਵੀ ਸਿਫਤ ਹੋਵੇ ਤੇ।
ਆਂਢ ਗੁਆਂਢ ਸਿਫਤ ਕਰੀਏ ਤੇ ਫੇਰ ਹੁੰਦੀ ਆ ਸਿਫਤ, ਆਪਣੇ ਮੂੰਹ ਦੀ ਕੀਤੀ ਸਿਫਤ ਨਹੀਂ ਹੁੰਦੀ।
ਆਹੋ, ਆਪਣੀ ਆਪੇ ਨਹੀਂ ਹੁੰਦੀ। ਹਾਂ, ਕੋਈ ਆਖੇ ਤੇ ਫੇਰ ਸਿਫਤ ਵਾ।
ਆਹ ਫੇਰ ਸਿਫਤ ਹੁੰਦੀ ਆ।
ਚੱਲ ਆ ਜਾ, ਲੈ ਚੱਲਾਂ ਘਰ ਨੂੰ।
ਕੀ ਕਰਨਾ ਵਾ ਇੱਥੇ, ਫਿਰ ਤੁਰ ਆਉਂਦੇ ਨਹਿਰ ਵੱਲ।
ਸੈਰ ਕਰਨ ਜਾਣਾ ਵਾ?
ਆਹੋ, ਮੈਂ ਕਿਹਾ ਚੱਲ ਮਿੰਟ ਕ ਫਿਰ ਤੁਰ ਆਉਣੀ, ਤੇ ਮੈਂ ਇੱਧਰ ਆ ਗਈ ਤੇ ਉਹਦੇ ਲਾਗੋਂ ਬਹਿ ਕੇ ਤੇ ਇੱਕ ਦੂਜੇ ਦਾ ਕਰੀ ਜਾਂਦੀਆਂ ਗੱਲਾਂ ਹੀ ਕਰੀ ਜਾਂਦੀਆਂ ਹੀ ਬਸ।
ਅੱਛਾ, ਛੱਡ ਖਹਿੜਾ, ਅਸੀਂ ਐਵੇਂ ਦਿਮਾਗ ਖਰਾਬ ਕਰਨਾ, ਉਹ ਆਪਣੇ ਘਰ ਬਹਿ ਕੇ ਰੱਬ ਰੱਬ ਕਰਦੇ ਆ।
ਆਹ
ਕਰਿਆ ਤੂੰ ਸੈਰ।
ਆ ਚੱਲੀਏ ਤੂੰ ਵੀ।
ਨਹੀਂ, ਹੁਣ ਮੈਂ ਜਰਾ ਕੁ ਬਵਾਂ ਜਾ ਕੇ, ਮੈਨੂੰ ਤਾਂ ਉਹਨੇ ਗਰਮੀ ਲਾਤੀ ਰਸੋਈ ਦੇ ਵਿੱਚ, ਮੈਨੂੰ ਤਾਂ ਗਰਮੀ ਬੜੀ ਲੱਗ ਗਈ ਰਸੋਈ ਉਹਦੀ ਚ।
ਹਾਂ ਦੱਸ, ਚੰਗਾ ਫਿਰ ਚੱਲ ਆਪਾਂ ਭੈਣਾਂ ਭੈਣਾਂ ਮਿਲਦੀਆਂ ਰਹੀਏ।
ਚੰਗਾ।
ਆਹੋ।
ਤੇ ਮੈਨੂੰ ਵੀ ਕਹਿੰਦੀ ਵੀ ਸਬਜ਼ੀ ਮੈਨੂੰ ਦੋ ਤਿੰਨ ਹੀ ਭਾਵੇਂ ਬਤਾਊਂ ਭੇਜੀ ਤੇ ਭੇਜ ਦੇਈਂ, ਭਰ ਕੇ ਬਣਾਏ ਨਾ ਮੈਂ।
ਲੈ ਲਾ।
ਆਹੋ, ਤੇ ਕਹਿੰਦੀ ਵੀ ਜੇ ਨਾ ਭੇਜੂੰਗੀ ਤੇ ਤਾਂ ਵੀ ਠੀਕ ਆ, ਅਸੀਂ ਵਾਧੂ ਬਣਾਏ ਦੇ।
ਆਹੋ, ਵੈਸੇ ਜਦੋਂ ਵੀ ਨੌਵਾਂ ਨਾਲ ਲੜ ਪੈਂਦੀਆਂ ਨਾ, ਉਹ ਜਿੱਦਣ ਇਹ ਇੱਧਰੋਂ ਸਬਜ਼ੀ ਸੁਬਜੀ ਦਾ ਪ੍ਰਬੰਧ ਕਰਦੀਆਂ, ਉਦਣ ਹੀ ਜੰਗ ਮਾਰ ਲੈਂਦੀਆਂ।
ਇਹ ਤਾਂ ਕਹਿੰਦੇ ਬਣ ਬਣਦੀ ਬੜੀ ਆ। ਤੇ ਉਹ ਅਹ, ਦਵਿੰਦਰ ਆਂਟੀ ਉਹ ਵੀ ਆਪਣੀ ਨੂੰਹਾਂ ਦੀ ਸਿਫਤਾਂ ਕਰੀ ਜਾਂਦੀ ਤੇ ਇਹ ਸ਼ਿੰਦੋ ਆਂਟੀ ਵੀ ਆਪਣੀ ਨੂੰਹਾਂ ਦੀ ਸਿਫਤਾਂ ਕਰੀ ਜਾਂਦੀ।
ਕਿਉਂ, ਮੈਂ ਤੇ ਹਜੇ ਪ- ਪਰਸੋਂ ਚੌਥ ਸੁਣਦੀ ਸੀ ਇਹਨਾਂ ਦੇ ਘਰ ਆਵਾਜ਼ਾਂ। ਉਹ ਜ਼ਰੂਰ ਨਹੀਂ ਇਹਦੇ ਦਵਿੰਦਰ ਦੇ ਤੇ ਸ਼ਿੰਦੋ ਦੇ ਵੀ ਸੁਣਦੀ ਰਹਿੰਦੀ ਆ ਕਿ।
ਸ਼ਿੰਦੋ ਆਂਟੀ ਦੇ। ਅੱਛਾ। ਹਾਂ।
ਆਹੋ,
ਕੀ ਦਵਿੰਦਰ ਆਂਟੀ ਦੇ ਕਾਹਦੀ ਲੜਾਈ ਹੁੰਦੀ?
ਉਹ ਇਹਨਾਂ ਦੇ ਘਰ ਤੇ ਫੋਨ ਫੋਨ ਦਾ ਰੌਲਾ ਪੈਂਦਾ ਸੀ, ਮੈਂ ਤੇ ਲੱਗੀ ਸੀ ਪੁੱਛਣ, ਉਹ ਤੇ ਮਾਰ ਦੌੜੀ ਗਈ ਤੇ ਦੱਸਿਆ ਹੀ ਕੱਖ ਨਾ।
ਹਾਂ। ਆਹੋ, ਤੇ ਉਹਨੇ ਫੋਨ ਲਿਆ ਹੀ ਨਵਾਂ ਟੱਚ ਫੋਨ।
ਅੱਛਾ, ਤੇ ਜਾਂ ਫਿਰ ਲਿਆ ਕੇ ਦਿਖਾਊ ਮੈਨੂੰ।
ਹਾਂ, ਤੇ ਫੋਨ ਲਿਆ ਹੀ ਤੇ ਆਹੋ, ਤੇ ਫੋਨ ਲਿਆ ਉਹਨੇ ਤੇ ਅਹ, ਦੂਜਾ ਨਾ ਕਿਸ਼ਤਾਂ ਤੇ ਲਿਆ ਵਾ। ਤੇ ਮੈਨੂੰ ਕਹਿੰਦੀ ਵੀ ਆਹ ਕਹਿੰਦੀ ਮੇਰੇ ਮੁੰਡਿਆਂ ਨੇ ਲੈ ਕੇ ਦਿੱਤਾ ਵਾ।
ਲੈ ਦੱਸ, ਵੇਲਣ ਚ ਬਾਂਹ ਇਹ ਹੈਗੀ। ਹੂੰ, ਅੱਛਾ,
ਹਾਂ, ਤੇ ਪਰ ਇਹ ਮੈਂ ਕਿਤੋਂ ਸੁਣਿਆ ਵਾ ਵੀ ਜਿਹੜਾ ਇਹਨੇ ਨਾ ਪੈਨਸ਼ਨ ਨਹੀਂ ਮਿਲਦੀ, ਬੁਢੇਪਾ ਪੈਨਸ਼ਨ, ਉਹਦੀਆਂ ਕਿਸ਼ਤਾਂ ਭਰਦੀ ਉਹ।
ਆਹੋ, ਲੈ ਲਾ।
ਆਹੋ, ਤੇ ਟੌਰ ਬਣਾਉਂਦੀ ਫਿਰਦੀ ਚਾਰ ਚੁਫੇਰੇ।
ਹੂੰ, ਅਜੇ ਤੇ ਹੋਰ ਕਹਿੰਦੇ ਫਿਰਦੇ ਸੀਗੇ ਜਨਾਨੀਆਂ ਨੂੰ ਮਿਲਿਆ ਕਰਨਾ, ਚਲ ਓਦਾਂ ਮਿਲਦਾ ਰਵੇ ਤੇ ਰੀਝਾਂ ਤੇ ਪੂਰੀਆਂ ਕਰਦੀਆਂ ਕਿ ਨਹੀਂ ਆਪਣੀਆਂ।
ਹਾਂ। ਆਹੋ, ਚੱਲ ਹਨਾ ਬੁੱਢੇ ਬਾਰੇ ਰੀਝ ਤੇ ਪੂਰੀ ਹੋ ਹੀ ਜਾਂਦੀ ਆ।
ਆਹੋ, ਤੇ ਹੋਰ ਕੀ ਆ, ਸਾਰੀ ਜ਼ਿੰਦਗੀ ਏਦਾਂ ਹੀ ਲੰਘ ਗਈ, ਨਾ ਵਿਚਾਰੀਆਂ ਨੇ ਕਿਤੇ ਨੌਕਰੀ ਕਰਕੇ ਵੇਖੀ, ਨਾ ਬਾਹਰੋਂ ਪੈਸਾ ਆਇਆ ਵੇਖਿਆ ਹਨਾ।
ਚੱਲ ਹੁਣ ਆਪਣਾ ਫੋਨ ਲੈ ਲਿਆ ਵਾ। ਹਾਂ ਹਾਂ।
ਬੰਦੇ ਨੇ ਫੜਾਤਾ ਤੇ ਉਹ ਵੀ ਕੁੱਟ-ਕੁੱਟ ਕੇ ਵਿਚਾਰੀਆਂ ਨੇ ਰੱਖ ਛੱਡਿਆ।
ਪਰ ਮਨਪ੍ਰੀਤ, ਤੂੰ ਉਹਦਾ ਵਿਚਾਰੀਆਂ ਵਿਚਾਰੀਆਂ ਕਰਦੀ, ਪਰ ਗੱਲਾਂ ਕਰਨ ਨੂੰ ਨਹੀਂ ਟਲਦੀ।
ਆ ਜਦੋਂ ਲਾਕਡਾਊਨ ਹੀ ਹੋਇਆ ਸੀ ਤੇ। ਨਹੀਂ, ਉਦਾਂ ਤੇ ਬਥੇਰੀਆਂ ਵਾ ਵਿੱਚੋਂ ਮੀਨੀਆਂ, ਕਈ ਕੁਛ ਕਰ ਜਾਂਦੀਆਂ ਵਾ, ਆਪਣੇ ਪੁਰਾਣੇ ਵੇਲੇ ਦੀਆਂ ਸੁਣਾਉਂਦੀਆਂ ਵਾ।
ਆਹੋ। ਹਾਂ।
ਪਰ ਫਿਰ ਵੀ ਮੈਂ ਇਹ ਕਹਿ ਦਿੰਦੀ ਆ ਵੀ ਜਦੋਂ ਹਨਾ ਵੀ ਕਈਆਂ ਦੇ ਜਿਹੜੇ ਉਹ ਬਹੁਤੇ ਮਤਲਬ ਫਾਇਦੇ ਲਈ ਵਰਤਦੇ ਆ ਪੈਸੇ ਉਹ ਵਾਲੇ।
ਅਰਬ ਸੀ। ਹਾਂ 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 ਹਾਂ।
ਵੀ ਇਹ ਤੇ ਚੱਲ ਜਿੰਨਾ ਕੁ ਤੇ ਹੈਗੇ ਚਾਰ ਹਨਾ ਧੀ ਪੁੱਤ ਕਮਾਉਣ ਡੇ ਆ, ਤੇ ਇਹਨਾਂ ਦੇ ਤਾਂ ਵਾਧੂ ਉੱਤੇ ਆਪਣੇ ਲਈ ਖਰਚ ਲੈਣਗੇ, ਤੇ ਜਿਨ੍ਹਾਂ ਦੇ ਨਹੀਂ ਕਮਾਉਂਦੇ ਉਹੋ ਹੀ ਆਉਣੇ ਆ ਤੇ ਉਹੋ ਹੀ ਖਾਣੇ ਆ।
ਹੂੰ। ਆਹ।
ਉਹ ਤੇ ਉਡੀਕਦੇ ਮੂੰਹ ਚੁੱਕ ਚੁੱਕ ਕੇ ਕਦੋਂ ਤਰੀਕ ਆਵੇ ਤੇ ਕਦੋਂ ਪੈਨਸ਼ਨ ਮਿਲੇ। ਇਹ ਤੇ ਘਰ ਘਰ ਦੀ ਆ ਨਾ, ਕੀ ਉਹਨਾਂ ਦੇ ਘਰ ਹਿਸਾਬ ਕਿਤਾਬ ਆ ਤੇ ਕੀ ਨਹੀਂ ਆ।
ਹਾਂ ਹਾਂ।
ਨਾ।
ਆਹੋ, ਤੇ ਸ਼ਿੰਦੋ ਆਂਟੀ ਵੀ ਕਹਿੰਦੀ ਸੀ ਮੇਰੀਆਂ ਨੂੰਹਾਂ ਬੜੀਆਂ ਸਿਆਣੀਆਂ ਵਾ, ਵਾਧੂ ਫਾਲਤੂ ਪੈਸਾ ਨਹੀਂ ਖਰਚਦੀਆਂ ਹੈਗੀਆਂ।
ਨਾ ਹੋ ਕੇ। ਹੂੰ।
ਹਾਂ, ਕਿਤੇ ਬਿਊਟੀ ਪਾਰਲਰ ਦੇ ਨਹੀਂ ਜਾਂਦੀਆਂ ਕਿਤੇ ਵੀ।
ਅੱਛਾ।
ਹਾਂ।
ਤੇ ਅਸੀਂ ਦੱਸ ਅਸੀਂ ਕੋਈ ਹੈਗੀਆਂ ਨਿਆਣੀਆਂ ਵਾ ਵੀ ਅਸੀਂ ਐਵੇਂ ਹੀ, ਅਸੀਂ ਕਿਹੜੀ ਸੁੱਟ ਕੀਤੀ ਆ ਵੀ ਪੈਸੇ ਡਾਈ ਜਾਈਦੇ ਆ।
ਆਹੋ, ਮੈਂ ਕਿਹਾ ਅਸੀਂ ਤਾਂ ਆਪ ਮੈਂ ਤਾਂ ਆਪ ਨਹੀਂ ਜਾਂਦੀ ਹੈਗੀ।
ਆਹੋ।
ਆਹੋ।
ਕਮੇਟੀਆਂ ਪਾ ਪਾ ਕੇ ਭੋਰਾ ਭੋਰਾ ਜੋੜੀ ਦੇ ਆ।
ਹਾਂ।
ਹਾਂ। ਉਦਾਂ ਹੀ ਆਪਣੀਆਂ ਦੀ ਬਾਹਰ ਬੜੀਆਂ ਸਿਫਤਾਂ ਕਰਨਗੇ, ਜਦੋਂ ਲੜਾਈ ਹੁੰਦੀ ਉਦੋਂ ਸਾਰੇ ਪੋਲ ਖੋਲ ਦਿੰਦੀਆਂ।
ਆਹੋ, ਤੇ ਦੂਜਿਆਂ ਦੇ ਕਹਿਣਾ ਦੂਜਿਆਂ ਦੀਆਂ ਐਵੇਂ ਹੀ ਆ, ਹਨਾ।
ਬਥੇਰਾ ਕਹਿੰਦੀਆਂ ਵਾ। ਆਹੋ। ਹੂੰ।
ਹਾਂ, ਤੇ ਚੱਲ ਪਤਾ ਤਾਂ ਲੱਗ ਹੀ ਜਾਂਦਾ ਵਾ, ਨਾਲੇ ਇੱਥੇ ਨੇੜੇ ਤੇ ਹੈਗੀਆਂ, ਆਪਾਂ ਨੂੰ ਕਿਹੜਾ ਨਹੀਂ ਪਤਾ ਲੱਗਦਾ।
ਆਹੋ। ਆਪਣੀਆਂ ਨਿਆਣੀਆਂ ਵਾ ਇਹਨਾਂ ਦੀਆਂ ਤੇ ਅਸੀਂ ਸਿਆਣੀਆਂ ਵਾ।
ਆਹੋ। ਹਾਂ।
ਹੂੰ।
ਜਦੋਂ ਇਹਨਾਂ ਦੀ ਕਿਤੇ ਨੂੰਹਾਂ ਮਿਲਣ ਤੇ ਦੂਜਾ ਬਥੇਰੀਆਂ ਚੁਗਲੀਆਂ ਚਾਗਲੀਆਂ ਕਰ ਲੈਂਦੀਆਂ ਵਾ।
ਦੂਜੇ ਦੀ ਬਥੇਰੀਆਂ ਕਰਦੀਆਂ ਕਿ ਉਹ ਤਾਂ ਭਰੀਆਂ ਹੀ ਪੀਤੀਆਂ ਹੁੰਦੀਆਂ।
ਆ ਭਰੀਆਂ ਪੀਤੀਆਂ ਹੁੰਦੀਆਂ ਵਾ, ਤੇ ਇਹ ਜਦੋਂ ਸਿਫਤਾਂ ਕਰਦੇ ਮਨ 'ਚ ਹਾਸਾ ਵੀ ਆਉਂਦਾ ਹੁੰਦਾ ਉਦੋਂ, ਹਨਾ, ਵੀ ਇਹ ਇੱਦਾਂ ਸੋਚਦੀਆਂ ਵੀ ਅਸੀਂ ਸਾਨੂੰ ਪਤਾ ਨਹੀਂ ਲੱਗਦਾ।
ਹੂੰ। ਆਹੋ। ਹੂੰ। ਆਹੋ।
ਆਹ, ਤੇ ਕਦੀ ਕਦਾਈ ਤੇ ਚੱਲ ਮਿਲ ਹੀ ਪੈਂਦੀਆਂ ਵਾ, ਉੱਦਾਂ ਤੇ ਵੇਲੇ ਨਿਕਲਣ ਨਹੀਂ ਦਿੰਦੀਆਂ ਇਹ।
ਤੇ ਹੋਰ।
ਨੂੰਹਾਂ ਨੂੰ ਨਹੀਂ ਨਿਕਲਣ ਦਿੰਦੀਆਂ ਦੋਵੇਂ ਜਾਣੀਆਂ।
ਹੂੰ। ਆਹ ਫੇਰਾ ਤੋਰਾ ਪੂਰਾ ਹੋਵੇ ਤੇ ਫੇਰ ਹੀ ਆ।
ਆਹੋ।
ਹਾਂ।
ਹਾਂ
ਨਾਲ ਨਵਾਂ ਅੱਜ ਕੱਲ੍ਹ ਫੋਨਾਂ ਤੇ ਲੱਗੀਆਂ ਵਾ, ਐਲ ਈ ਡੀਆਂ ਲਾਈਆਂ ਵਾ, ਉਹਨਾਂ ਤੇ ਲੱਗੀਆਂ ਵਾ, ਬਾਹਰ ਨਿਕਲਣ ਹੀ ਹੈਨੀ ਆ।
ਹਾਂ
ਗਾਂਹ ਗਾਂਹ ਸਮੇਂ 'ਚ ਨਹੀਂ ਕਿਸੇ ਨੇ ਵੀ ਜਾਇਆ ਕਰਨਾ, ਇਹੋ ਪਰਦੇਸ ਬਣ ਜਾਣਾ, ਜਿੱਦਾਂ ਕਹਿੰਦੇ ਨੇ ਕਰਨ ਦੋਲੇ ਪਰਦੇਸ, ਉਹ ਸਿਸਟਮ ਹੋ ਜਾਣਾ ਵਾ, ਕਿਸੇ ਨੇ ਨਹੀਂ ਬੁਲਾਇਆ ਕੋਇਆ ਕਰਨਾ।
ਹਾਂ ਹਾਂ ਹਾਂ
ਅੱਗੇ ਬਥੇਰਾ ਫਰਕ ਪੈ ਗਿਆ।
ਹਾਂ
ਹੂੰ। ਉਦੋਂ ਫਰਕ ਤੇ ਰਹਿ ਹੀ ਨਹੀਂ ਗਿਆ ਬਾਹਰ ਦੇ ਮੁਲਕਾਂ ਨਾਲੋਂ। ਜੀਨਾਂ ਪੈਂਟਾਂ ਇੱਥੇ ਪਾ ਲਓ ਤੇ ਕੰਮ ਤੇ ਜਾਓ।
ਹਾਂ।
ਅੱਜ ਕੱਲ੍ਹ ਤੇ ਜੋ ਜਿਹੜੀਆਂ ਟੀਚਰਾਂ ਲੱਗੀਆਂ ਵਾ ਉਹ ਵੀ ਪੈਂਟਾਂ ਸ਼ਰਟਾਂ ਪਾਉਣ ਡੀਆਂ। ਮੈਂ ਤੇ ਕਹਿੰਦੀ ਕਰੇ ਜ਼ਮਾਨਾ ਤਰੱਕੀ ਤੇ ਬਾਹਰ ਜਾਣ ਦੀ ਲੋੜ ਹੀ ਨਾ ਪਵੇ।
ਆਹੋ, ਇਹ ਤੇ ਹੈ ਹੀ ਆ।
ਆਹੋ।
ਹਾਂ, ਪਰ ਉੱਦਾਂ ਇੱਕ ਗੱਲ ਹੈਗੀ, ਜਿੱਦਾਂ ਪੈਂਟਾਂ ਸ਼ਰਟਾਂ ਪਾ ਕੇ ਨਾ ਤੇ ਆਕੜ ਜਿਹੀ ਬੜੀਆਂ ਕਰਦੀਆਂ ਕੁੜੀਆਂ, ਜਿੱਦਾਂ ਨਾ ਬੜੀਆਂ ਹੁੰਦੀਆਂ ਵਾ।
ਹੂੰ। ਉਹ ਲੁੱਕ ਹੀ ਇਦਾਂ ਦੀ ਹੁੰਦੀ ਆ, ਆਪੇ ਲੱਗੀ ਜਾਂਦਾ ਵਾ ਵੀ ਬੜੀ ਆਕੜ ਵਾਲੀਆਂ ਵਾ, ਪਰ ਉਹ ਹੁੰਦੀਆਂ ਵੀ ਜਦੋਂ ਕਿਸੇ ਨੂੰ ਬੰਦੇ ਨੂੰ ਖਵਾ ਕੇ ਵੇਖੋ ਫਿਰ ਪਤਾ ਲੱਗਦਾ ਵਾ।
ਹੂੰ। ਪਰ ਮੇਰੇ ਹਿਸਾਬ ਨਾਲ ਇਦਾਂ ਨਹੀਂ, ਮੇਰੇ ਹਿਸਾਬ ਨਾਲ ਸੂਟ ਜ਼ਿਆਦਾ ਵਧੀਆ ਰਹਿੰਦੇ ਆ।
ਤੇ ਆ। ਆਹੋ, ਪਰ ਸੂਟ ਵੀ ਹੁਣ ਰੋਜ਼ ਰੋਜ਼ ਕਿੱਥੋਂ ਪਾ ਕੇ ਜਾਵੇ ਕੋਈ ਭੈਣਾ।
ਨਹੀਂ, ਪਹਿਲਾਂ ਲੋਕੀ ਹੁਣ ਪਾਉਂਦੇ ਸੀਗੇ, ਹੁਣ ਤੇ ਐਵੇਂ ਕਹਿ ਦਿੰਦੇ ਸੂਟ ਮਹਿੰਗੇ ਲੱਗਦੇ ਆ, ਸੂਟ ਮਹਿੰਗੇ ਪੈਂਦੇ ਆ।
ਆਹੋ, ਪਹਿਲਾਂ ਪਾਉਂਦੇ ਸੀਗੇ। ਆਹੋ।
ਹੁਣ ਅਸੀਂ ਪਾਉਂਦੇ ਆ ਤੇ ਸਾਨੂੰ ਸੂਟ ਮਿਲ ਹੀ ਜਾਂਦੇ ਆ।
ਹੂੰ। ਆਹੋ, ਇਹ ਤੇ ਹੈਗਾ ਹੀ ਆ।
ਐਵੇਂ ਸਾਰੇ ਦੂਜਾ ਕਰਦੇ ਰਹਿੰਦੇ ਆ, ਦੂਜਾ ਰੈਡੀਮੇਡ ਜਿਹੜੇ ਵਧੀਆ ਹੁੰਦੇ ਆ, ਜੇ ਵੋ ਹਨਾ।
ਹੂੰ। ਉਹ ਆ ਵੀ ਲਿਆਓ ਲਿਫਾਫੇ ਚੋਂ ਕੱਢੋ ਤੇ ਪਾਓ, ਇਹ ਹੋ ਜਾਂਦਾ ਵਾ, ਉਦਾਂ ਨਹੀਂ ਕੋਈ ਸਿਸਟਮ ਹੈਗਾ।
ਹਾਂ। ਹੂੰ। ਮੇਰਾ ਤਾਂ ਨਾ ਘਰ ਮਨ ਨਹੀਂ ਸੀ ਲੱਗਣ ਦਿਆ, ਮੈਂ ਕਿਹਾ ਚੱਲ ਦੁੱਖ ਸੁੱਖ ਫੋਲ ਕੇ ਆਉਂਦੀ ਆ।
ਹੂੰ।
ਤੇ
ਆਹੋ।
ਲੈ ਤੂੰ ਤਾਂ ਫੋਨ 'ਚ ਹੀ ਲੱਗ ਗਈ ਆ, ਚੱਲ ਮੈਂ ਫਿਰ ਜਾਨੀ ਆ।
ਨਹੀਂ ਨਹੀਂ, ਫੋਨ ਦੇ ਵਿੱਚ ਮੈਂ ਨਾ ਮੈਂ ਕਿਹਾ ਚੱਲ ਵੇਖ ਲਾਂ ਖਬਰਾਂ, ਮੈਂ ਤੈਨੂੰ ਕਿਹਾ ਸੀ ਨਾ ਵੇਖਣ ਬੈਠੀ ਤੇ ਮੇਰਾ ਧਿਆਨ ਹੋ ਜਾਂਦਾ ਵਾ ਫਿਰ ਵੀ ਕੀ ਖਬਰ ਆਈ, ਕੀ ਖਬਰ ਆਈ।
ਆਹ ਆਹੋ, ਉੱਦਾਂ ਮੈਂ ਨਾ ਸਬਜ਼ੀ ਰੱਖ ਕੇ ਆਈ ਤੇ ਮੈਂ ਗੈਸ ਘੱਟ ਕਰਕੇ ਆਈ ਸੀਗੀ।
ਅੱਛਾ, ਉਹ ਤਾਂ ਭਾਵੇਂ ਸੜ ਹੀ ਗਈ ਹੋਵੇ।
ਆਹੋ, ਨਹੀਂ ਨਹੀਂ, ਸੜੀ ਨਹੀਂ ਹੋਣੀ, ਜ਼ਿਆਦਾ ਘੱਟ ਕੀਤਾ ਸੀ ਗੈਸ।
ਹਾਂ।
ਚੱਲ ਮੈਂ ਵੇਖਾਂ ਸਬਜ਼ੀ।
ਅੱਛਾ, ਬਹਿ ਜਾਓ ਨਹੀਂ ਤੇ।
ਹਾਂ, ਨਹੀਂ ਨਹੀਂ, ਫੇਰ ਆਉਂਗੀ।
ਚੰਗਾ ਹੋਇਆ ਚੱਲ ਗਈ ਆ, ਮੈਂ ਫੋਨ ਪਹਿਲਾਂ ਹੀ ਫੜ ਲੈਣਾ ਸੀਗਾ ਐਵੇਂ ਹੀ। ਨਹੀਂ ਤੇ ਸ਼ਿੰਦੋ ਆਈ ਸੀ ਤੇ ਇਹਨੇ ਕਿਹੜੀਆਂ ਨਹੀਂ ਗੱਲਾਂ ਕੀਤੀਆਂ ਹੋਣੀਆਂ। ਕੋਈ ਨਹੀਂ, ਜਾ ਕੇ ਉਹਦੇ ਵੱਲ ਨਾ ਪਤਾ ਕਰਕੇ ਆਉਂਗੀ ਕੀ ਕੀ ਗੱਲਾਂ ਕੀਤੀਆਂ। ਪਤਾ ਤਾਂ ਹੈਗਾ ਮੇਰੇ ਬਾਰੇ ਕੀਤੀਆਂ ਹੋਣੀਆਂ।